ਆਕਾਸ਼ਦੀਪ ਨੂੰ ਦੁਬਾਰਾ ਤੋਂ ਪੇਸ਼ ਕੀਤਾ ਗਿਆ ਹੈ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਤੇ ਅੰਦਰ ਕੀ ਗੱਲ?
ਜੀ, ਮੈਂ ਅਨਿਲ ਕੁਮਾਰ ਜੀ, ਮੈਂ ਐਡਵੋਕੇਟ, ਮੈਂ ਕਮਿਊਨਿਟੀ ਵੱਲੋਂ ਪੇਸ਼ ਹੋਇਆ ਸੀ। ਉਹਦੇ ਵਿੱਚ ਆਕਾਸ਼ਦੀਪ ਨੂੰ ਪੇਸ਼ ਕਰਕੇ ਉਹਦਾ ਪੰਜ ਦਿਨਾਂ ਦਾ ਹੋਰ ਰਿਮਾਂਡ ਹਾਸਲ ਕੀਤਾ ਗਿਆ, ਜਿਹਦੇ ਵਿੱਚ ਉਹਨੇ ਆਪਣਾ ਖੁਦ ਕਾਲ ਕੀਤਾ ਵਾ ਕਿ ਮੈਂ ਜਿਹੜਾ ਹਾਲੇ ਇਸ ਝੰਡੇ ਤੋਂ ਇਲਾਵਾ ਇੱਕ ਹੋਰ ਝੰਡਾ ਜਿਹੜਾ ਦਬਾ ਕੇ ਰੱਖਿਆ, ਜਿਹਦੇ ਮੈਂ ਖੁਦ ਹੀ ਬਰਾਮਦ ਕਰਵਾ ਸਕਦਾ ਵਾਂ।
ਜੀ।
ਇਸ ਵਾਸਤੇ ਤੇ ਸੈਕਿੰਡ ਜਿਹੜਾ ਉਹਦੇ ਜਿਹੜੇ ਲਿੰਕ ਫੈਲੇ ਹੋਏ ਆ, ਉਹ ਉਹ ਦੁਬਈ ਤੋਂ ਉਹਨੂੰ ਜਿਹੜਾ ਉਹਦਾ ਬ੍ਰੇਨ ਵਾਸ਼ ਕਰਕੇ ਭੇਜਿਆ ਗਿਆ ਵਾ। ਉਹਦੇ ਜਿਹੜੇ ਲਿੰਕ ਹੈਗੇ ਉੱਥੋਂ ਕਿੱਥੋਂ ਮ- ਪਤਾ ਲੱਗੇਗਾ? ਉਹਦੇ ਮੋਬਾਈਲ ਤੋਂ ਉਹਦੇ ਡਿਟੇਲ ਕਢਵਾਈ ਗਈ ਹੈ। ਹੁਣ ਉਹਦੇ ਡਿਟੇਲ ਤੋਂ ਜਿਹੜਾ ਵਾ ਪਤਾ ਚੱਲੇਗਾ ਉਹਦੇ ਕਿਹਦੇ ਕਿਹਦੇ ਨਾਲ ਲਿੰਕ ਹੈਗੇ ਆ।
ਸਰ, ਜਿਹੜਾ ਝੰਡਾ ਸੀ ਉਹਨੇ ਕਿੱਥੇ ਦਬਾਇਆ? ਕੋਈ ਅ, ਅੰਮ੍ਰਿਤਸਰ 'ਚ ਹੀ ਦਬਾਇਆ?
ਨਹੀਂ, ਉਹ ਕਹਿ- ਬਠਿੰਡੇ ਕਹਿ ਰਿਹਾ ਜੀ, ਮੈਂ ਬਠਿੰਡੇ ਦਬਾ ਕੇ ਰੱਖਿਆ, ਮੈਂ ਉੱਥੇ ਵੀ ਜਾ ਕੇ ਕਾਂਡ ਕਰਨਾ ਹੈਗਾ। ਉਹਦਾ ਜਿਹੜਾ ਮੇਨ ਮਕਸਦ ਹੈਗਾ ਦੇਸ਼ ਵਿੱਚ ਜਿਹੜੀ ਹੈਗੀ ਆ ਕਿ ਜਿਹੜੀ ਦੇਸ਼ ਦੀ ਯੂਨਿਟੀ ਐਂਡ ਜਿਹੜੀ ਸੋਵਰੈਂਟੀ ਇੰਟੈਗ੍ਰਿਟੀ ਆ, ਉਹ ਉਹਨੂੰ ਖ- ਖ- ਮ- ਖਤਰਾ ਪਹੁੰਚਾਉਣਾ ਹੈਗਾ, ਤਾਂ ਕਿ ਇਹਦੇ ਨਾਲ ਦੇਸ਼ ਵਿੱਚ ਜਿਹੜਾ ਦੰਗੇ ਫਸਾਦ ਹੋ ਸਕਣ।
ਹੁਣ ਤੱਕ ਇਹ ਸਾਹਮਣੇ ਆਇਆ ਕਿ ਇਹਦੇ ਨਾਲ ਕੋਈ ਹੋਰ ਕਿਹੜੇ ਕਿਹੜੇ ਵਿਅਕਤੀ ਹੈ?
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਵੀ ਸਿਰਫ ਹਾਲੇ ਇਹਦੇ ਜਿਹੜੇ ਮੋਬਾਈਲ ਦਾ ਪਤਾ ਚੱਲੇਗਾ ਇਹਦੇ ਨਾਲ ਕੌਣ ਕੌਣ ਵਿਅਕਤੀ ਹੈ।
ਠੀਕ।
ਦਿਨ ਦਾ ਰਿਮਾਂਡ ਮਿਲਿਆ ਤੇ ਕੀ ਕਹਿਣਾ ਚਾਹੋਗੇ?
ਅੱਜ ਇਹਨੂੰ ਆਕਾਸ਼ ਸਿੰਘ ਨੂੰ ਦੁਬਾਰਾ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ ਤੇ ਜੋ ਮਾਨਯੋਗ ਜੱਜ ਸਾਹਿਬ ਨੇ ਇਹਦਾ ਪੰਜ ਦਿਨ ਦਾ ਹੋਰ ਪੁਲਿਸ ਰਿਮਾਂਡ ਸਾਨੂੰ ਦਿੱਤਾ।
ਤੇ ਇਸ ਦੇ ਨਾਲ ਕੋਈ ਸਾਥੀ
ਕਿਉਂ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇੱਥੇ ਆ ਕੇ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਇਸ ਦੇ ਨਾਲ ਕਿਸੇ ਹੋਰ ਨੂੰ ਵੀ ਗ੍ਰਿਫਤਾਰ ਕੀਤਾ ਜੀ ਹੁਣ ਤੱਕ?
ਸਾਰਾ ਕੀਤਾ ਹਾਲੇ ਚਾਰੇ ਜੀ ਪਾਰਟ ਆਫ ਇਨਵੈਸਟੀਗੇਸ਼ਨ ਤੁਹਾਨੂੰ ਪਹਿਲਾਂ ਕਿਹਾ।
ਸਰ, ਮੋਬਾਈਲ ਫੋਨ ਤੇ ਪਤਾ ਲੱਗਾ ਜੀ ਕਿਹਦੇ ਨਾਲ ਗੱਲਬਾਤ ਇਹਦੀ ਹੋਈ ਆ ਜੀ ਪਹਿਲਾਂ?
ਇਹਦੇ ਸਾਰੇ ਮੋਬਾਈਲ ਦੀ ਫੋਰੈਂਸਿਕ ਕੀਤੀ ਜਾ ਰਹੀ ਹੈ ਜੀ, ਸੀਡੀਆਰ ਲਈ ਜਾ ਰਹੀ ਆ। ਫੋਰੈਂਸਿਕ ਜਾਂਚ ਕਰਨ ਤੋਂ ਬਾਅਦ ਸਾਰਾ ਅਸੀਂ ਪੇਪਰ ਤੇ ਲਿਆ ਰਹੇ
ਬੁਲਾਇਆ ਪੁੱਛਗਿੱਛ ਵਾਸਤੇ?
ਅਸੀਂ ਸਾਰਿਆਂ ਨੂੰ, ਜਿਹਦੇ ਨਾਲ ਵੀ ਇਹਦਾ ਕੰਟੈਕਟ ਹੈ ਜੀ, ਸਾਰਿਆਂ ਨੂੰ ਅਸੀਂ ਸ਼ਾਮ ਪੜਤਾਲ ਕਰਾਂਗੇ। ਇਹਦਾ ਜਿਹਦੇ ਨਾਲ ਵੀ ਕੋਈ ਕੰਟੈਕਟ ਹੋਊਗਾ, ਸਾਰਿਆਂ ਦੀ ਜਾਂਚ ਹੋਊਗੀ ਜੀ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਹੈਰੀਟੇਜ ਸਟਰੀਟ ਦੀ ਤਸਵੀਰ ਵੀ ਸਾਹਮਣੇ ਆਈ ਔਰ ਵੀ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਬੈਗ ਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ।
ਇਹ ਤਫਤੀਸ਼ ਜਾਰੀ ਹੈ ਜੀ, ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਕਾਰਨ ਪਤਾ ਲੱਗਿਆ, ਕਾਰਨ ਦਾ ਕੁਝ?
ਆਕਾਸ਼ਦੀਪ ਨੂੰ ਦੁਬਾਰਾ ਤੋਂ ਪੇਸ਼ ਕੀਤਾ ਗਿਆ ਹੈ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਤੇ ਅੰਦਰ ਕੀ ਗੱਲ?
ਜੀ, ਮੈਂ ਅਨਿਲ ਕੁਮਾਰ ਜੀ, ਮੈਂ ਐਡਵੋਕੇਟ, ਮੈਂ ਕਮਿਊਨਿਟੀ ਵੱਲੋਂ ਪੇਸ਼ ਹੋਇਆ ਸੀ। ਉਹਦੇ ਵਿੱਚ ਆਕਾਸ਼ਦੀਪ ਨੂੰ ਪੇਸ਼ ਕਰਕੇ ਉਹਦਾ ਪੰਜ ਦਿਨਾਂ ਦਾ ਹੋਰ ਰਿਮਾਂਡ ਹਾਸਲ ਕੀਤਾ ਗਿਆ, ਜਿਹਦੇ ਵਿੱਚ ਉਹਨੇ ਆਪਣਾ ਖੁਦ ਕਾਲ ਕੀਤਾ ਵਾ ਕਿ ਮੈਂ ਜਿਹੜਾ ਹਾਲੇ ਇਸ ਝੰਡੇ ਤੋਂ ਇਲਾਵਾ ਇੱਕ ਹੋਰ ਝੰਡਾ ਜਿਹੜਾ ਦਬਾ ਕੇ ਰੱਖਿਆ, ਜਿਹਦੇ ਮੈਂ ਖੁਦ ਹੀ ਬਰਾਮਦ ਕਰਵਾ ਸਕਦਾ ਵਾਂ।
ਜੀ।
ਇਸ ਵਾਸਤੇ ਤੇ ਸੈਕਿੰਡ ਜਿਹੜਾ ਉਹਦੇ ਜਿਹੜੇ ਲਿੰਕ ਫੈਲੇ ਹੋਏ ਆ, ਉਹ ਉਹ ਦੁਬਈ ਤੋਂ ਉਹਨੂੰ ਜਿਹੜਾ ਉਹਦਾ ਬ੍ਰੇਨ ਵਾਸ਼ ਕਰਕੇ ਭੇਜਿਆ ਗਿਆ ਵਾ। ਉਹਦੇ ਜਿਹੜੇ ਲਿੰਕ ਹੈਗੇ ਉੱਥੋਂ ਕਿੱਥੋਂ ਮ- ਪਤਾ ਲੱਗੇਗਾ? ਉਹਦੇ ਮੋਬਾਈਲ ਤੋਂ ਉਹਦੇ ਡਿਟੇਲ ਕਢਵਾਈ ਗਈ ਹੈ। ਹੁਣ ਉਹਦੇ ਡਿਟੇਲ ਤੋਂ ਜਿਹੜਾ ਵਾ ਪਤਾ ਚੱਲੇਗਾ ਉਹਦੇ ਕਿਹਦੇ ਕਿਹਦੇ ਨਾਲ ਲਿੰਕ ਹੈਗੇ ਆ।
ਸਰ, ਜਿਹੜਾ ਝੰਡਾ ਸੀ ਉਹਨੇ ਕਿੱਥੇ ਦਬਾਇਆ? ਕੋਈ ਅ, ਅੰਮ੍ਰਿਤਸਰ 'ਚ ਹੀ ਦਬਾਇਆ?
ਨਹੀਂ, ਉਹ ਕਹਿ- ਬਠਿੰਡੇ ਕਹਿ ਰਿਹਾ ਜੀ, ਮੈਂ ਬਠਿੰਡੇ ਦਬਾ ਕੇ ਰੱਖਿਆ, ਮੈਂ ਉੱਥੇ ਵੀ ਜਾ ਕੇ ਕਾਂਡ ਕਰਨਾ ਹੈਗਾ। ਉਹਦਾ ਜਿਹੜਾ ਮੇਨ ਮਕਸਦ ਹੈਗਾ ਦੇਸ਼ ਵਿੱਚ ਜਿਹੜੀ ਹੈਗੀ ਆ ਕਿ ਜਿਹੜੀ ਦੇਸ਼ ਦੀ ਯੂਨਿਟੀ ਐਂਡ ਜਿਹੜੀ ਸੋਵਰੈਂਟੀ ਇੰਟੈਗ੍ਰਿਟੀ ਆ, ਉਹ ਉਹਨੂੰ ਖ- ਖ- ਮ- ਖਤਰਾ ਪਹੁੰਚਾਉਣਾ ਹੈਗਾ, ਤਾਂ ਕਿ ਇਹਦੇ ਨਾਲ ਦੇਸ਼ ਵਿੱਚ ਜਿਹੜਾ ਦੰਗੇ ਫਸਾਦ ਹੋ ਸਕਣ।
ਹੁਣ ਤੱਕ ਇਹ ਸਾਹਮਣੇ ਆਇਆ ਕਿ ਇਹਦੇ ਨਾਲ ਕੋਈ ਹੋਰ ਕਿਹੜੇ ਕਿਹੜੇ ਵਿਅਕਤੀ ਹੈ?
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਵੀ ਸਿਰਫ ਹਾਲੇ ਇਹਦੇ ਜਿਹੜੇ ਮੋਬਾਈਲ ਦਾ ਪਤਾ ਚੱਲੇਗਾ ਇਹਦੇ ਨਾਲ ਕੌਣ ਕੌਣ ਵਿਅਕਤੀ ਹੈ।
ਠੀਕ।
ਦਿਨ ਦਾ ਰਿਮਾਂਡ ਮਿਲਿਆ ਤੇ ਕੀ ਕਹਿਣਾ ਚਾਹੋਗੇ?
ਅੱਜ ਇਹਨੂੰ ਆਕਾਸ਼ ਸਿੰਘ ਨੂੰ ਦੁਬਾਰਾ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ ਤੇ ਜੋ ਮਾਨਯੋਗ ਜੱਜ ਸਾਹਿਬ ਨੇ ਇਹਦਾ ਪੰਜ ਦਿਨ ਦਾ ਹੋਰ ਪੁਲਿਸ ਰਿਮਾਂਡ ਸਾਨੂੰ ਦਿੱਤਾ ਹੈ।
ਤਾਂ ਸਰ, ਕਾਰਨ ਕੀ ਰਿਹਾ ਜੀ, ਕਿਉਂ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇੱਥੇ ਆ ਕੇ?
ਤੇ ਇਸ ਦੇ ਨਾਲ ਕੋਈ ਸਾਥੀ ਜੀ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ, ਸਾਰਾ ਰਿਲੀਵ ਕੀਤਾ ਜਾਊਗਾ।
ਇਸ ਦੇ ਨਾਲ ਕਿਸੇ ਹੋਰ ਨੂੰ ਵੀ ਗ੍ਰਿਫਤਾਰ ਕੀਤਾ ਜੀ ਹੁਣ ਤੱਕ?
ਹਾਲੇ ਚਾਰੇ ਜੀ ਪਾਰਟ ਆਫ ਇਨਵੈਸਟੀਗੇਸ਼ਨ, ਤੁਹਾਨੂੰ ਪਹਿਲਾਂ ਕਿਹਾ।
ਸਰ, ਮੋਬਾਈਲ ਫੋਨ ਤੇ ਪਤਾ ਲੱਗਾ ਜੀ ਕਿਹਦੇ ਨਾਲ ਗੱਲਬਾਤ ਇਹਦੀ ਹੋਈ ਆ ਜੀ ਪਹਿਲਾਂ?
ਇਹਦੇ ਸਾਰੇ ਮੋਬਾਈਲ ਦੀ ਫੋਰੈਂਸਿਕ ਕੀਤੀ ਜਾ ਰਹੀ ਹੈ ਜੀ, ਸੀਡੀਆਰ ਲਈ ਜਾ ਰਹੀ ਆ। ਫੋਰੈਂਸਿਕ ਜਾਂਚ ਕਰਨ ਤੋਂ ਬਾਅਦ ਸਾਰਾ ਅਸੀਂ ਪੇਪਰ ਤੇ ਲਿਆ ਰਿਹਾ।
ਜਸਪਾਲ ਜੀ ਦੇ ਪਰਿਵਾਰ ਨੂੰ ਬੁਲਾਇਆ ਪੁੱਛਗਿੱਛ ਵਾਸਤੇ?
ਅਸੀਂ ਸਾਰਿਆਂ ਨੂੰ, ਜਿਹਦੇ ਨਾਲ ਵੀ ਇਹਦਾ ਕੰਟੈਕਟ ਹੈ ਜੀ, ਸਾਰਿਆਂ ਨੂੰ ਅਸੀਂ ਸ਼ਾਮ ਪੜਤਾਲ ਕਰਾਂਗੇ ਜੀ।
ਜਾਂਚ ਹੋ ਰਹੀ ਹੈ ਜਸਪਾਲ ਜੀ?
ਇਹਦਾ ਜਿਹਦੇ ਨਾਲ ਵੀ ਕੋਈ ਕੰਟੈਕਟ ਹੋਊਗਾ, ਸਾਰਿਆਂ ਦੀ ਜਾਂਚ ਹੋਊਗੀ ਜੀ।
ਸਭ ਦਾ ਇਹ ਸਵਾਲ ਹੈ, ਕਾਰਨ ਕੀ ਰਿਹਾ ਇਹ?
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਹੈਰੀਟੇਜ ਸਟਰੀਟ ਦੀ ਤਸਵੀਰ ਵੀ ਸਾਹਮਣੇ ਆਈ ਔਰ ਵੀ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਬੈਗ ਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ।
ਇਹ ਤਫਤੀਸ਼ ਜਾਰੀ ਹੈ ਜੀ, ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਸਰ, ਕਾਰਨ ਪਤਾ ਲੱਗਿਆ, ਕਾਰਨ ਦਾ ਕੁਝ?
ਰਿਮਾਂਡ ਕਿੰਨੇ ਚਿਰ?